ਪੰਜਾਬ ਅਤੇ ਹਰਿਆਣਾ ਹਾਈ ਕੋਰਟ ਨੇ DGP ਨੂੰ ਨੋਟਿਸ ਜਾਰੀ ਕਰ ਦਿੱਤਾ ਕਿ ਜਿਹੜੀ ਤੇਰੀ ਪੁਲਿਸ ਨੇ ਕਰਤੂਤ ਕੀਤੀ ਆ, ਉਸ ਮਸਲੇ ਦੇ ਵਿੱਚ ਹੁਣ CCTV footage ਸਾਂਭ ਕੇ ਰੱਖੋ, ਕਿਉਂਕਿ ਇੱਕ ਉਹ ਫੌਜੀ ਜਿਹਨੇ ਦੇਸ਼ ਦੀ ਆਣ ਬਾਣ ਸ਼ਾਨ ਵਾਸਤੇ ਸਰਹੱਦਾਂ ਤੇ ਕੰਮ ਕੀਤਾ ਸੀ ਤੇ ਚੰਡੀਗੜ੍ਹ ਦੀ ਪੁਲਿਸ ਦੀ ਕਰਤੂਤ ਸਾਹਮਣੇ ਆਈ ਕਿ ਉਹਨੂੰ ਥਾਣੇ ਬੁਲਾ ਕੇ ਨੰਗਾ ਕਰਕੇ ਕੁੱਟਿਆ ਕੀ ਮਾਰਿਆ ਗਿਆ, ਜਲੀਲ ਕੀਤਾ ਗਿਆ, ਜਿਸ ਤੋਂ ਬਾਅਦ ਵਕੀਲ ਹਾਈ ਕੋਰਟ ਦਾ ਦਰਵਾਜ਼ਾ ਖੜਕਾਉਂਦੇ ਨੇ ਤੇ ਉਸ ਤੋਂ ਬਾਅਦ ਹੁਣ DGP ਨੂੰ ਨੋਟਿਸ ਹੋ ਜਾਂਦਾ। ਪੂਰਾ ਮਸਲਾ ਕੀ? ਅਸਲ ਦੇ ਵਿੱਚ ਇੱਕ ਫੌਜੀ ਭਰਾ ਨੂੰ ਥਾਣੇ ਵਿੱਚ ਬੁਲਾ ਕੇ ਉਹਦੇ ਕੱਪੜੇ ਵੀ ਉਤਾਰੇ ਗਏ, ਉਸ ਤੋਂ ਬਾਅਦ ਕੁੱਟਮਾਰ ਕੀਤੀ ਗਈ, ਜਲੀਲ ਕੀਤਾ ਗਿਆ ਔਰ ਉਲਟਾ ਪੁਲਿਸ ਕਰਮਚਾਰੀ ਜਿਹੜੇ ਉੱਥੇ ਹਾਜ਼ਰ ਸੀ, ਉਹਨਾਂ ਨੇ ਵੀਡੀਓ ਬਣਾਈ ਤੇ ਜਦੋਂ ਫੌਜੀ ਹਾਈ ਕੋਰਟ ਦਾ ਦਰਵਾਜ਼ਾ ਖੜਕਾਉਂਦਾ ਤੇ ਹੁਣ DGP ਨੂੰ ਨੋਟਿਸ ਹੋ ਜਾਂਦੇ ਨੇ ਤੇ CCTV ਜਿਹੜੀ ਫੁਟੇਜ ਆ, ਉਹਨੂੰ ਸੇਫ ਰੱਖਣ ਵਾਸਤੇ ਆਦੇਸ਼ ਜਾਰੀ ਕਰ ਦਿੱਤੇ ਨੇ। ਅਸਲ ਮਸਲਾ ਕੀ ਹੈ ਕਿ ਚੰਡੀਗੜ੍ਹ ਪੁਲਿਸ ਦੇ 11 ਸਟੇਸ਼ਨ, ਜਿਹੜਾ ਪੁਲਿਸ ਸਟੇਸ਼ਨ 11, ਪੁਲਿਸ ਥਾਣਾ 11 ਵਾ, ਉਹਦੇ ਅੰਦਰ ਇੱਕ ਫੌਜੀ ਨੂੰ ਨੰਗਾ ਕਰਕੇ ਕੁੱਟਿਆ ਮਾਰਿਆ ਗਿਆ ਔਰ ਉਲਟਾ ਵੀਡੀਓ ਉੱਥੋਂ ਜਿਹੜੇ ਹਾਜ਼ਰ ਕਰਮਚਾਰੀ ਚੰਡੀਗੜ੍ਹ ਪੁਲਿਸ ਦੇ, ਉਹਨਾਂ ਨੇ ਵੀਡੀਓ ਬਣਾਈ। ਪੀੜਤ ਫੌਜੀ ਵੱਲੋਂ ਇਸ ਮਾਮਲੇ ਦੇ ਵਿੱਚ ਪੰਜਾਬ ਅਤੇ ਹਰਿਆਣਾ ਹਾਈ ਕੋਰਟ ਦਾ ਦਰਵਾਜ਼ਾ ਖੜਕਾਇਆ ਗਿਆ, ਪਟੀਸ਼ਨ ਪਾਈ ਗਈ ਔਰ ਪਟੀਸ਼ਨ ਤੇ ਸੁਣਵਾਈ ਕਰਦਿਆਂ ਪੰਜਾਬ ਅਤੇ ਹਰਿਆਣਾ ਹਾਈ ਕੋਰਟ ਦੀ ਇੱਕ ਅਦਾਲਤ ਨੇ ਚੰਡੀਗੜ੍ਹ ਪੁਲਿਸ ਦੇ DGP ਨੂੰ ਨੋਟਿਸ ਜਾਰੀ ਕਰਕੇ ਅਗਲੀ ਤਰੀਕ ਤੱਕ ਪੇਸ਼ ਹੋਣ ਦੇ ਆਦੇਸ਼ ਜਾਰੀ ਕਰ ਦਿੱਤੇ ਨੇ। ਦੂਜੇ ਪਾਸੇ ਪੁਲਿਸ ਸਟੇਸ਼ਨ ਵਿੱਚ ਉਸ ਦਿਨ ਦੀ ਜਿਹੜੀ ਵੀਡੀਓ ਆ, ਉਹਨੂੰ ਸੁਰੱਖਿਅਤ ਰੱਖਣ ਵਾਸਤੇ ਵੀ ਹਾਈ ਕੋਰਟ ਨੇ ਕਹਿ ਦਿੱਤਾ ਕਿ ਜ਼ਰੂਰਤ ਪੈਣ ਤੇ ਉਹ ਵੀਡੀਓ ਜਿਹੜੀ ਆ, ਉਹ ਅਦਾਲਤ ਵਿੱਚ ਪੇਸ਼ ਕਰਨ ਵਾਸਤੇ ਆਦੇਸ਼ ਜਾਰੀ ਕਰ ਦਿੱਤੇ ਜਾ ਸਕਦੇ ਨੇ। ਇਹ ਵੀ ਮਸਲਾ ਸਾਹਮਣੇ ਆਇਆ ਕਿ ਪੀੜਤ ਫੌਜੀ ਦੀ ਪਤਨੀ ਚੰਡੀਗੜ੍ਹ ਪੁਲਿਸ ਦੇ ਵਿੱਚ ਹੈੱਡ ਕਾਂਸਟੇਬਲ ਸੀ ਤੇ ਪਿਛਲੇ ਦਿਨਾਂ ਉਹਨਾਂ ਮੀਆਂ ਬੀਬੀ ਦਾ ਆਪਸ ਦੇ ਵਿੱਚ ਝਗੜਾ ਚੱਲ ਰਿਹਾ ਸੀ। ਇਸ ਤੇ 12 ਨਵੰਬਰ 2023 ਨੂੰ ਉਸ ਨੂੰ chandigarh police station ਸੈਕਟਰ 11 ਵਿੱਚ ਬੁਲਾਇਆ ਗਿਆ। ਪਤਨੀ ਦੇ ਇਸ਼ਾਰੇ ਤੇ ਇਲਜ਼ਾਮ ਲੱਗੇ ਨੇ ਕਿ ਉਹਦੇ ਉੱਥੇ ਕੱਪੜੇ ਉਤਾਰ ਕੇ ਉਹਦੇ ਨਾਲ ਜ਼ਬਰਦਸਤ ਮਾਰਕੁੱਟ ਕੀਤੀ ਗਈ ਹੈ, ਨੰਗਾ ਕੀਤਾ ਗਿਆ, ਜਲੀਲ ਕੀਤਾ ਗਿਆ। ਉਲਟਾ ਜਿਹੜੇ ਉੱਥੇ ਉਸ ਮੌਕੇ ਹਾਜ਼ਰ ਸਨ ਪੁਲਿਸ ਕਰਮਚਾਰੀ, ਉਹਨਾਂ ਨੇ ਉਸ ਫੌਜੀ ਦੀ ਵੀਡੀਓ ਵੀ ਬਣਾ ਦਿੱਤੀ ਔਰ ਇਹ ਵੀ ਉਹਨੂੰ ਧਮਕੀ ਦਿੱਤੀ ਗਈ ਕਿ ਅਗਰ ਇਹ ਗੱਲ ਕਿਤੇ ਬਾਹਰ ਜਾ ਕੇ ਆਖੀ ਤਾਂ ਫਿਰ ਵੀਡੀਓ ਵਾਇਰਲ ਕਰ ਦਿੱਤਾ ਜਾਊਗਾ। ਇਸ ਦੇ ਬਾਅਦ ਫਿਰ ਪੀੜਤ ਫੌਜੀ ਹਾਈ ਕੋਰਟ ਦਾ ਦਰਵਾਜ਼ਾ ਖੜਕਾਉਂਦੇ ਨੇ। ਫੌਜੀ ਨੇ ਇਸ ਪੂਰੀ ਘਟਨਾ ਦੀ ਸੂਚਨਾ ਆਪਣੇ ਕਮਾਂਡਿੰਗ ਆਫੀਸਰ ਨੂੰ ਦਿੱਤੀ। ਕਮਾਂਡਿੰਗ ਆਫੀਸਰ ਨੇ ਚਿੱਠੀ ਲਿਖ ਕੇ ਚੰਡੀਗੜ੍ਹ ਦੇ DGP ਅਤੇ IG ਤੋਂ ਮੰਗ ਕੀਤੀ ਹੈ, ਲੇਕਿਨ ਚੰਡੀਗੜ੍ਹ ਪੁਲਿਸ ਦੇ ਕਮਾਂਡਿੰਗ ਅਫਸਰ ਦੀ ਚਿੱਠੀ ਤੋਂ ਬਾਅਦ ਜਾਂਚ ਕੀ ਸ਼ੁਰੂ ਹੋਣੀ ਸੀ, ਉਲਟਾ ਉਹ ਜਾਂਚ ਪੁਲਿਸ ਸਟੇਸ਼ਨ 11 ਨੂੰ ਸੌਂਪ ਦਿੱਤੀ ਗਈ, ਜਿੱਥੇ ਉਸ ਫੌਜੀ ਨੂੰ ਜਲੀਲ ਕੀਤਾ ਗਿਆ ਸੀ, ਕੁੱਟਿਆ ਮਾਰਿਆ ਗਿਆ ਸੀ, ਨੰਗਾ ਕੀਤਾ ਗਿਆ ਸੀ। ਔਰ ਫੌਜੀ ਦਾ ਇਹ ਵੀ ਦੋਸ਼ ਹੈ ਕਿ ਜਿਸ ਥਾਣੇ ਵਿੱਚ ਉਹਨੂੰ ਕੁੱਟਿਆ ਮਾਰਿਆ ਗਿਆ, ਉਸ ਨੂੰ ਸਜ਼ਾ ਦਿੱਤੀ ਗਈ ਹੈ ਬਿਨਾਂ ਵਜ੍ਹਾ ਤੋਂ, ਉਸੇ ਥਾਣੇ ਵਿੱਚ ਇਹ ਜਾਂਚ ਨਹੀਂ ਹੋਣੀ ਚਾਹੀਦੀ। ਜਾਂਚ ਦੇ ਲਈ ਘੱਟੋ ਘੱਟ ਕੋਈ DSP level ਦੇ ਅਧਿਕਾਰੀ ਕੋਲੋਂ ਇਹ ਜਾਂਚ ਕਰਾਉਣੀ ਚਾਹੀਦੀ ਹੈ ਤਾਂ ਕਿ ਉਸ ਨੂੰ ਨਿਆਂ ਮਿਲ ਸਕੇ। ਪੀੜਤ ਨੇ ਅਦਾਲਤ ਵਿੱਚ ਦੋਸ਼ੀ ਕਰਮਚਾਰੀਆਂ ਦੇ ਖਿਲਾਫ ਵੀ ਕਾਰਵਾਈ ਦੀ ਮੰਗ ਕੀਤੀ ਹੈ ਤੇ ਹੁਣ ਪੰਜਾਬ ਅਤੇ ਹਰਿਆਣਾ ਹਾਈ ਕੋਰਟ ਨੇ ਇਸ ਮਸਲੇ ਦੇ ਵਿੱਚ DGP Chandigarh police ਨੂੰ ਤਲਬ ਕਰ ਲਿਆ। ਨਾਲ ਦੀ ਨਾਲ ਉਹਨੂੰ ਕਿਹਾ ਕਿ ਪੇਸ਼ ਹੋਵੇ ਅਦਾਲਤ ਦੇ ਵਿੱਚ, ਸੀਸੀਟੀਵੀ ਫੁਟੇਜ ਰਿਕਾਰਡ ਵਿੱਚ ਰੱਖੀ ਜਾਵੇ ਔਰ ਨਾਲ ਦੀ ਨਾਲ ਜਿਹੜੇ ਪੁਲਿਸ ਕਰਮਚਾਰੀਆਂ ਦੇ ਖਿਲਾਫ ਫੌਜੀ ਨੇ ਪਟੀਸ਼ਨ ਪਾਈ ਆ, ਫੌਜੀ ਨੇ ਮੰਗ ਕੀਤੀ ਕਿ ਉਹਨਾਂ ਦੇ ਖਿਲਾਫ ਸਖਤ ਤੋਂ ਸਖਤ ਕਾਰਵਾਈ ਹੋਵੇ ਔਰ ਘੱਟੋ ਘੱਟ ਡੀਐਸਪੀ ਰੈਂਕ ਕੋਲ ਇਹ ਜਾਂਚ ਦੇਣੀ ਚਾਹੀਦੀ ਹੈ। ਹੈਰਾਨੀ ਵਾਲੀ ਇਹ ਗੱਲ ਆ ਕਿ ਚੰਡੀਗੜ੍ਹ ਪੁਲਿਸ ਦੇ ਅਧਿਕਾਰੀਆਂ ਨੇ ਉਹ ਕੰਮ ਕੀਤਾ ਕਿ ਜਿਸ ਥਾਣੇ ਦੇ ਵਿੱਚ ਕੁੱਟਿਆ ਮਾਰਿਆ ਗਿਆ, ਉੱਥੇ ਹੀ ਜਾਂਚ ਸੌਂਪ ਦਿੱਤੀ ਗਈ ਆ। ਇਹ ਪੁਲਿਸ ਦੀ ਮਿਲੀ ਭੁਗਤ ਲੱਗਦੀ ਹੈ ਤੇ ਇਸ ਕਰਕੇ ਹੁਣ ਹਾਂ ਉਹ ਹਾਈ ਕੋਰਟ ਨੇ DGP ਨੂੰ ਤਲਬ ਕੀਤਾ ਕਿ ਆਖਰ ਤੁਸੀਂ ਅਜਿਹਾ ਕਿਵੇਂ ਕਰ ਸਕਦੇ, ਜਿਸ ਥਾਣੇ ਦੇ ਉੱਪਰ ਇਲਜ਼ਾਮ ਲੱਗੇ ਹੋਣ, ਉੱਥੋਂ ਦੇ ਅਧਿਕਾਰੀਆਂ ਦੇ ਖਿਲਾਫ ਇਲਜ਼ਾਮ ਲੱਗੇ ਹੋਣ ਤੇ ਤੁਸੀਂ ਉਸੇ ਅਧਿਕਾਰੀਆਂ ਨੂੰ ਕਿਵੇਂ ਜਾਂਚ ਸੌਂਪ ਦੇ ਸਕਦੇ ਨੇ, ਕਿਉਂਕਿ ਮਸਲਾ SHO 11 ਦਾ। ਹੁਣ ਸਵਾਲ ਹੈ ਕਿ ਜਦ ਫੌਜੀ ਦੇ ਕਮਾਂਡਿੰਗ ਆਫੀਸਰ ਚੰਡੀਗੜ੍ਹ ਪੁਲਿਸ ਦੇ DGP ਔਰ IG ਨੂੰ ਚਿੱਠੀ ਲਿਖਦੇ ਨੇ ਤੇ ਉਦੋਂ ਹੀ ਚੰਡੀਗੜ੍ਹ ਪੁਲਿਸ ਦੀ IG ਦੀ ਮਿਲੀ ਭੁਗਤ ਸਾਹਮਣੇ ਆ ਸਕਦੀ ਹੈ ਕਿ ਉਸ ਜਿਹੜੇ ਕਥਿਤ ਦੋਸ਼ੀ ਨੇ, ਇੰਚਾਰਜ ਨੇ ਉੱਥੋਂ ਦੇ, ਉਹਨਾਂ ਨੂੰ ਹੀ ਜਾਂਚ ਸੌਂਪਤੀ, ਜਿਸ ਤੋਂ ਇਹ ਸਾਫ਼ ਝਲਕਦਾ ਹੈਗਾ ਕਿ ਫੌਜੀ ਨੂੰ ਨਿਆਂ ਮਿਲਣ ਵਾਲਾ ਨਹੀਂ ਹੈ। ਹੁਣ ਸਵਾਲ ਹੈ ਕਿ ਇਸ ਮਸਲੇ ਦੇ ਵਿੱਚ ਜਿਹੜੇ ਪੀੜਤ ਫੌਜੀ ਵੱਲੋਂ ਪੰਜਾਬ ਅਤੇ ਹਰਿਆਣਾ high court ਦਾ ਦਰਵਾਜ਼ਾ ਖੜਕਾਇਆ ਗਿਆ, ਇਨਸਾਫ ਮਿਲਣ ਦੀ ਆਸ ਹੈ, ਲੇਕਿਨ ਮਸਲਾ ਹੈ ਕਿ ਪੁਲਿਸ ਸਟੇਸ਼ਨ 11 ਜਿਹੜਾ ਚੰਡੀਗੜ੍ਹ ਦਾ, ਉਹਦੇ ਜਿੰਨੇ ਵੀ ਉੱਥੇ ਜ਼ਿੰਮੇਵਾਰ ਲੋਕ ਨੇ, ਜਿਨ੍ਹਾਂ ਵੀਡੀਓ ਬਣੇ, ਜਿਨ੍ਹਾਂ ਕੁੱਟਿਆ ਮਾਰਿਆ ਗਿਆ, ਜਿਹਦੇ ਇਸ਼ਾਰੇ ਤੇ ਕੁੱਟਿਆ ਮਾਰਿਆ ਗਿਆ, ਫੌਜੀ ਨੂੰ ਨੰਗਾ ਕੀਤਾ ਗਿਆ, ਜਲੀਲ ਕੀਤਾ ਗਿਆ, ਉਹਨਾਂ ਦੇ ਖਿਲਾਫ ਤੇ ਸਖਤ ਕਾਰਵਾਈ ਹੋਣੀ ਚਾਹੀਦੀ ਹੈ। ਤਦ ਤੱਕ ਅਜਿਹੇ ਅਫਸਰਾਂ ਨੂੰ ਸਸਪੈਂਡ ਕਰ ਦੇਣਾ ਚਾਹੀਦਾ ਹੈ। ਲੇਕਿਨ ਹੁਣ DGP ਨੂੰ ਪੰਜਾਬ ਅਤੇ ਹਰਿਆਣਾ high court ਨੇ ਤਲਬ ਕੀਤਾ। ਦੇਖਦੇ ਹਾਂ ਕਿ ਕੀ ਚੰਡੀਗੜ੍ਹ ਪੁਲਿਸ ਦੇ DGP ਘੱਟੋ ਘੱਟ ਇੰਨਾ ਇੱਕ ਫੌਜੀ ਦੀ ਇੱਜ਼ਤ ਨੂੰ ਧਿਆਨ ਵਿੱਚ ਰੱਖਦੇ ਹੋਏ ਕੋਈ ਸਖਤ ਕਾਰਵਾਈ ਕਰਨਗੇ ਜਾਂ ਫਿਰ ਆਪਣੇ ਜਿਹੜੇ ਉੱਥੋਂ ਦੇ ਸੰਬੰਧਿਤ ਪੁਲਿਸ ਅਧਿਕਾਰੀ ਨੇ, ਜਿਹੜੇ ਪੁਲਿਸ ਸਟੇਸ਼ਨ ਸੈਕਟਰ 11 ਵਿੱਚ ਤੈਨਾਤ ਨੇ, ਉਹਨਾਂ ਦਾ ਪੱਖ ਪੂਰਨਗੇ। ਇਸ ਖਬਰ ਦੇ ਨਾਲ ਤੁਹਾਡੇ ਤੋਂ ਲੈਂਦੇ ਆਗਿਆ। ਦੇਖਦੇ ਰਹੋ ABC Punjab. ਧੰਨਵਾਦ।